ਹਾਂਜੀ ਸਰ, ਰਿਕਾਰਡਿੰਗ ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦੱਸ ਦਿਓ।
ਮੈਂ Shamsher Purkhalvi, spokesperson Shiromani Akali Dal. ਅੱਜ ਅਸੀਂ ਜਿਹੜਾ ਅੰਮ੍ਰਿਤਸਰ ਉੱਤਰੀ ਹਲਕੇ ਦੇ ਵਿੱਚ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਬੜੇ ਲੰਮੇ ਪੁਰਾਣੇ ਵਰਕਰ, ਸਾਡੇ ਸਾਥੀ ਸਰਪੰਚ ਕਮਲ ਕੁਮਾਰ ਜੀ ਬੰਗਾਲੀ ਜੀ, ਉਹਨਾਂ ਦੇ ਪਰਿਵਾਰ ਦੇ ਨਾਲ ਕੁਝ ਸ਼ਰਾਰਤੀ ਅਨਸਰਾਂ ਨੇ ਬੀਤੇ ਸਮੇਂ ਕੁਝ ਦਿਨ ਪਹਿਲਾਂ ਹਮਲਾ ਕਰਕੇ, ਉਹਨਾਂ ਦੇ ਜਾਨਲੇਵਾ ਹਮਲਾ ਕਰਕੇ ਉਹਨਾਂ ਦੇ ਉੱਤੇ ਗੋਲੀਆਂ ਵੀ ਵਰਾਈਆਂ, ਉਹਨਾਂ ਨੂੰ ਜ਼ਖਮੀ ਕਰਤਾ, ਜਿਹੜੇ ਜੇਰੇ ਇਲਾਜ ਨੇ ਹਸਪਤਾਲ ਦੇ ਵਿੱਚ। ਸੋ ਉਹਦੇ ਸਬੰਧ ਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਵਿਧਾਇਕ ਬੀਬਾ ਗਨੀਵ ਕੌਰ ਮਜੀਠੀਆ ਜੀ ਵੀ ਆਏ ਸੀਗੇ। ਉਹਨਾਂ ਨੇ ਵੀ ਪਰਿਵਾਰ ਦੇ ਨਾਲ ਹਮਦਰਦੀ ਜ਼ਾਹਰ ਕਰਦਿਆਂ ਇਹਨਾਂ ਨੂੰ ਸੰਪੂਰਨ ਪਾਰਟੀ ਵੱਲੋਂ ਜਿਹੜਾ ਸਹਿਯੋਗ ਦਾ ਭਰੋਸਾ ਦਿੱਤਾ ਹੈ। ਮੈਂ ਅੱਜ ਤੁਹਾਡੇ ਇਸ ਜ਼ਿੰਮੇਵਾਰ ਚੈਨਲ ਦੇ ਜ਼ਰੀਏ ਕਹਿਣਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਅੱਜ ਤੁਸੀਂ ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਕੰਮ ਕਰਨ ਵਾਸਤੇ ਅੱਜ ਤੁਸੀਂ ਦਿੱਲੀ ਦੇ ਧਾੜਵੀ ਜਿਹੜੇ ਲੋਕਾਂ ਨੇ ਕੱਢੇ ਵੱਢੇ ਹਰਾਏ ਨਕਾਰੇ, ਉਹਨਾਂ ਦੀ ਚਾਕਰੀ ਕਰਨ ਵਾਸਤੇ ਪੁਲਿਸ ਥਾਣਿਆਂ ਦੇ ਵਿੱਚੋਂ ਪੁਲਿਸ ਦੀ ਨਫਰੀ ਕੱਢ ਕੇ ਤੁਸੀਂ ਆਪਣੀ ਚਾਕਰੀ ਦੇ ਵਿੱਚ ਲਗਾਏ ਹੋਏ ਆ। ਇਹ ਵਰਤਾਰਾ ਬੜਾ ਮੰਦਭਾਗਾ ਹੈ। ਅੱਜ ਪੰਜਾਬ ਦਾ ਹਰ ਵਰਗ, ਚਾਹੇ ਉਹ ਮੁਲਾਜ਼ਮ ਹੋਵੇ, ਕਿਸਾਨ ਹੋਵੇ, ਮਜ਼ਦੂਰ ਹੋਵੇ, ਦੁਕਾਨਦਾਰ ਹੋਵੇ, ਵਪਾਰੀ ਹੋਵੇ, ਤਰਾਹ ਤਰਾਹ ਕਰ ਰਿਹਾ। ਅੱਜ ਤੁਸੀਂ ਦੇਖ ਲਓ ਥਾਂ ਥਾਂ ਦੇ ਉੱਤੇ ਕਤਲੋ ਗਾਰਦ, ਗੋਲੀਆਂ ਮਾਰੀਆਂ ਜਾ ਰਹੀਆਂ, ਜਿਹੜੀਆਂ ਫਿਰੌਤੀ ਦੀਆਂ ਕਥਿਤ ਜਿਹੜੀਆਂ ਕਾਲਾਂ ਆ ਰਹੀਆਂ ਔਰ ਲੁੱਟਾਂ ਖੋਹਾਂ, ਚੋਰੀਆਂ ਚਕਾਰੀਆਂ। ਮੈਂ ਕਹਿੰਦਾ ਪੰਜਾਬ ਦੇ ਵਿੱਚ ਇਹੋ ਜਿਹੇ ਜਿਹੜੇ ਹਾਲਾਤ ਹੈ ਪਿਛਲੇ ਚਾਲੀ ਪੰਜਾਹ ਸਾਲ 'ਚ ਨਹੀਂ ਬਣੇ ਜਿਹੜੇ ਇਹਨਾਂ ਨੇ ਬਣਾ ਕੇ ਰੱਖਤੇ। ਸੋ ਮੈਂ ਤੁਹਾਡੇ ਇਸ ਚੈਨਲ ਜਰੀਏ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਦੋਸ਼ੀਆਂ ਦੇ ਵਿਰੁੱਧ ਜਿਹੜੀ ਉਚਿਤ ਕਾਰਵਾਈ ਕਰਕੇ ਜਿਹੜੇ ਵੀ ਜਿਹੜੇ ਵੀ ਕਲਪਟ ਨੇ ਉਹਨਾਂ ਨੂੰ ਜਿਹੜਾ ਅੰਦਰ ਕਰਕੇ ਉਹਨਾਂ ਦੇ ਖਿਲਾਫ ਜਿਹੜੀਆਂ ਸਖਤ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰੇ ਔਰ ਦੋਸ਼ੀ ਜਿਹੜੇ ਪੀੜਤ ਨੇ ਪੀੜਤ ਪਰਿਵਾਰ ਨੂੰ ਜਿਹੜਾ ਇਨਸਾਫ ਦੇਵੇ। ਅਗਰ ਅਜਿਹਾ ਨਹੀਂ ਹੁੰਦਾ, ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਗੱਲ ਦਾ ਪ੍ਰਸ਼ਾਸਨ ਨੂੰ ਜਿਹੜਾ ਸਪਸ਼ਟ ਕਰਦਾ ਕਿ ਜੇ ਤੁਸੀਂ ਪੀੜਤ ਪਰਿਵਾਰ ਦਾ ਸਾਥ ਨਾ ਦਿੱਤਾ ਤਾਂ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਦੇ ਲਈ ਬਹੁਤ ਵੱਡਾ ਸੰਘਰਸ਼ ਵਿੱਢੇਗਾ। ਔਰ ਇੱਥੇ ਵੀ ਤੁਹਾਨੂੰ ਮੈਂ ਇਹ ਵੀ ਸਪਸ਼ਟ ਕਰ ਦਿਆਂ ਕਿ ਇੱਕੋ ਇੱਕ ਵਾਹਦ ਸ਼੍ਰੋਮਣੀ ਅਕਾਲੀ ਦਲ ਐਸੀ ਪਾਰਟੀ ਹੈ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਦੇ ਭਵਿੱਖ ਲਈ, ਪੰਜਾਬ ਦੀ ਹੋਂਦ ਲਈ, ਪੰਜਾਬ ਦੇ ਭਾਈਚਾਰਕ ਮਾਹੌਲ ਨੂੰ ਸਦੀਵੀ ਕਾਇਮ ਰੱਖਣ ਦੇ ਲਈ ਜਿਹੜੀ ਹਮੇਸ਼ਾ ਪਹਿਲਾਂ ਵੀ ਤਤਪਰ ਰਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੀ ਹਰ ਵਰਗ ਦਾ ਜਿਹੜਾ ਧਿਆਨ ਰੱਖੇਗੀ ਔਰ ਹਰ ਵਰਗ ਦੇ ਹੱਕਾਂ ਦੇ ਲਈ ਜਿਹੜੀ ਆਪਣੀ ਜਿਹੜੀ ਲੜਾਈ ਹੈ, ਸੰਘਰਸ਼ ਹੈ, ਨਿਰੰਤਰ ਜਾਰੀ ਰੱਖੇਗੀ।
ਆਏ ਦਿਨ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਸਥਿਤੀ ਵਿਗੜਦੀ ਜਾ ਰਹੀ ਹੈ ਜੀ।
ਸਰਦਾਰ ਜੀ, ਇਹ
ਬਹੁਤ ਮਾੜੀ ਹਾਲ ਹੈ। ਮੈਂ ਇਸ ਗੱਲ ਦਾ ਪਹਿਲਾਂ ਜ਼ਿਕਰ ਕਰ ਚੁੱਕਿਆ ਕਿ ਤੁਸੀਂ ਦੇਖ ਲਓ ਸੀਆਈਏ ਸਟਾਫ ਬਠਿੰਡਾ ਦੇ ਵਿੱਚ ਇੱਕ ਜਿਹੜਾ ਇਨੋਸੈਂਟ, ਇੱਕ ਨਿਰਦੋਸ਼ ਨਰਿੰਦਰਦੀਪ ਨੂੰ ਸੀਆਈਏ ਸਟਾਫ ਨੇ ਕੋਹ ਕੋਹ ਕੇ ਮਾਰਤਾ। ਯਾਰ ਤੁਸੀਂ ਦੇਖੋ ਪਟਿਆਲੇ ਦੇ ਵਿੱਚ ਇੱਕ ਸਰਵਿੰਗ ਜਿਹੜਾ ਕਰਨਲ ਹੈ, ਉਸ ਨੂੰ ਉਸਦੇ ਜਵਾਨ ਲੜਕੇ ਦੇ ਸਾਹਮਣੇ, ਬੇਟੇ ਦੇ ਸਾਹਮਣੇ ਉਹਨੂੰ ਬੁਰੀ ਤਰ੍ਹਾਂ ਕੁੱਟਿਆ ਜਾਂਦਾ। ਯਾਰ ਜਿਹੜੇ ਜਿਸ ਬੱਚ ਜਿਸ ਇਨਸਾਨ ਦੀ ਆਪਣੇ ਜਵਾਨ ਬੇਟੇ ਦੇ ਸਾਹਮਣੇ ਉਹਦੀ ਮਾਰ ਕੁਟਾਈ ਹੋਵੇ ਜਾਂ ਉਹਨੂੰ ਜਲੀਲ ਕੀਤਾ ਜਾਵੇ, ਉਹ ਬੰਦਾ ਤਾਂ ਸ਼ਰਮ ਨਾਲ ਹੀ ਮਰ ਜਾਂਦਾ। ਅੱਜ ਹਾਲਾਤ ਬੜੇ ਵਿਸਫੋਟਕ ਹੈ। ਮੈਂ ਪਹਿਲਾਂ ਵੀ ਕਿਹਾ ਕਿ ਇਹ ਜਿਹੜਾ ਇਹ ਜਿਹੜੀ ਮੌਜੂਦਾ ਹਕੂਮਤ ਹੈ, ਇਹ ਪੰਜਾਬ ਦੇ ਵਿੱਚ ਮਾਹੌਲ ਬੜਾ ਖਰਾਬ ਕਰ ਰਹੀ ਹੈ ਔਰ ਗਲਤ ਰਵਾਇਤਾਂ ਪਾ ਕੇ ਪੰਜਾਬ ਨੂੰ ਗਲਤ ਦਿਸ਼ਾ ਵੱਲ ਲੈ ਕੇ ਜਾ ਰਹੀ ਹੈ।
ਸਰਦਾਰ ਜੀ, ਇਹ ਪਹਿਲਾ ਹਮਲਾ ਨਹੀਂ ਆਇਆ ਕਮਲ ਬੰਗਾਲੀ ਤੇ, ਪਹਿਲੇ ਵੀ ਦੋ ਤਿੰਨ ਵਾਰੀ ਹੋ ਚੁੱਕੇ ਨੇ।
ਤਿੰਨ ਚਾਰ ਵਾਰ ਹਮਲੇ ਹੋਏ।
ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਲੈ ਕੇ?
ਇਹ ਦੇਖੋ, ਮੈਂ ਤੁਹਾਨੂੰ ਇਸ ਗੱਲ ਬਾਰੇ ਵੀ ਪਹਿਲਾਂ ਜ਼ਿਕਰ ਕੀਤਾ ਕਿ ਅੱਜ ਚਾਹੇ ਕਮਲ ਕੁਮਾਰ ਬੰਗਾਲੀ ਜੀ ਦੀ ਗੱਲ ਹੋਵੇ, ਹੋਰ ਬਹੁਤ ਸਾਰੀਆਂ ਘਟਨਾਵਾਂ ਨੇ ਜਿਨ੍ਹਾਂ ਦਾ ਜ਼ਿਕਰ ਕਰਨਾ ਬਣਦਾ ਹੈ, ਪਰ ਜਿਹੜਾ ਇਹ ਇਹਦੀ ਸੁਣਵਾਈ ਕੋਈ ਨਹੀਂ ਹੈ। ਮੈਂ ਇਸੇ ਗੱਲ ਦਾ ਜ਼ਿਕਰ ਕਰ ਰਿਹਾ ਬਾਰ-ਬਾਰ ਕਿ ਜਦੋਂ ਕਿਸੇ ਕਿਸੇ ਨਾਲ ਵਧੀਕੀ ਹੁੰਦੀ ਹੈ, ਕਿਸੇ ਦੀ ਮਾਰ ਕੁਟਾਈ ਹੁੰਦੀ ਹੈ, ਕਿਸੇ ਦਾ ਕਤਲ ਹੁੰਦਾ ਹੈ, ਕਿਸੇ ਦੇ ਨਾਲ ਲੁੱਟ ਖਟੋ ਖਸੁੱਟ ਹੁੰਦੀ ਹੈ, ਸਰਕਾਰ ਜਿਹੜਾ ਪ੍ਰਸ਼ਾਸਨ ਸੁੱਤਾ ਪਿਆ, ਪ੍ਰਸ਼ਾਸਨ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਜਿਹੜੀ ਕਾਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ। ਇਹ ਸਰਕਾਰ ਜਿਹੜੀ ਇਹਨੇ ਸਦੀਵੀ ਪੰਜਾਬ ਦੇ ਵਿੱਚ ਨਹੀਂ ਰਹਿਣਾ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਮੁੱਚੇ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦਾ, ਚਾਹੇ ਉਹ ਆਈਏਐਸ ਆਫੀਸਰ ਨੇ, ਚਾਹੇ ਆਈਪੀਐਸ ਆਫੀਸਰ ਨੇ, ਤੁਹਾਨੂੰ ਜਵਾਬਦੇਹੀ ਲੋਕਾਂ ਨੂੰ ਦੇਣੀ ਪਈ ਪਏਗੀ। ਔਰ ਮੈਂ ਤੁਹਾਡੇ ਚੈਨਲ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਲਈ ਜ਼ਰੂਰ ਅਪੀਲ ਕਰੂੰਗਾ, ਬੇਨਤੀ ਕਰੂੰਗਾ ਕਿ ਇਹਨਾਂ ਦੀ ਚਾਕਰੀ ਕਰਨ ਦੀ ਬਜਾਏ, ਇਹਨਾਂ ਦੀ ਗੁਲਾਮੀ ਕਰਨ ਦੀ ਬਜਾਏ, ਤੁਸੀਂ ਦੇਖ ਲਿਆ ਇਨਕਲਾਬ ਦਾ ਪੰਜਾਬ ਦੇ ਵਿੱਚ ਹਾਲ ਕੀ ਹੋਇਆ। ਆਓ, ਜਿਵੇਂ ਕਿਸੇ ਸ਼ਾਇਰ ਨੇ ਲਿਖਿਆ ਕਿ ਜੋ ਨੇ ਮਜ਼ਬੂਤ ਜੋ ਨੇ ਮਾਲਕ ਮਜ਼ਬੂਤ ਇਰਾਦਿਆਂ ਦੇ, ਉਹਨੇ ਰਾਹ ਤੂਫਾਨਾਂ ਦਾ ਡੱਕ ਦਿੰਦੇ, ਆਪ ਆਪਣੇ ਬਲ ਨਾਲ ਲਈਦੇ ਨੇ ਹੱਕ, ਮੰਗਿਆ ਕਦੇ ਨਹੀਂ ਹੱਕ ਦਿੰਦੇ। ਇਹ ਤੁਹਾਨੂੰ ਹੱਕਾਂ ਦੀ ਗੱਲ ਜਾਂ ਤੁਹਾਡੀ ਭਲਾਈ ਦੀ ਗੱਲ ਇਹ ਤੁਹਾਨੂੰ ਥਾਲੀ ਵਿੱਚ ਇਹਨਾਂ ਨੇ ਪਰੋਸ ਕੇ ਨਹੀਂ ਦੇਣੀ। ਆਓ ਸਾਰੇ ਆਪਾਂ ਹਰ ਵਰਗ ਜਿਹੜਾ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਹੋ ਕੇ ਇਸ ਜ਼ਾਲਮ ਸਰਕਾਰ ਦੇ ਖਿਲਾਫ ਜਿਹੜਾ ਇੱਕ ਸੰਘਰਸ਼ ਵਿੱਢੀਏ।